ਸ਼ੋਸ਼ੇਬਾਜ਼ੀ ਆ, ਇਹਨਾਂ ਚੀਜ਼ਾਂ ਨੂੰ ਖਤਮ ਕਰੋ, ਪੜ੍ਹਾਈ ਵੱਲੇ ਧਿਆਨ ਦਿਓ ਕਿ ਵੀ ਹਰ ਮਾਂ ਪਿਓ ਦੇ ਇੱਕ ਬੱਚੇ ਦੇ ਮਗਰ ਛੇ ਤੋਂ ਸੱਤ ਹਜ਼ਾਰ ਰੁਪਏ ਦਾ ਫਾਇਦਾ ਹੋ ਸਕਦਾ ਹੈ।
ਮਿੱਤਰ ਪਿਆਰਿਓ, ਇਸ ਵੀਰ ਦਾ ਦਾਅਵਾ ਹੈ ਕਿ ਜੇ ਇਹਨਾਂ ਦੀ ਇੱਕ ਸਲਾਹ ਸਰਕਾਰ ਮੰਨ ਲਏ ਤਾਂ ਹਰ ਇੱਕ ਸਕੂਲ ਪੜ੍ਹਨ ਵਾਲੇ ਜਵਾਕ ਦੇ ਮਾਪਿਆਂ ਨੂੰ ਪੰਜ ਤੋਂ ਸੱਤ ਹਜ਼ਾਰ ਦਾ ਘਰੇ ਬੈਠਿਆਂ ਹੀ ਫਾਇਦਾ ਹੋ ਸਕਦਾ ਹੈ। ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਕੀ ਤੁਹਾਡੇ ਕੋਲ ਐਸਾ ਫਾਰਮੂਲਾ, ਐਸੀ ਸਲਾਹ ਤੁਸੀਂ ਕਹਿ ਰਹੇ ਹੋ ਜਿਹਦੇ ਨਾਲ ਜੇ ਸਰਕਾਰ ਮੰਨ ਲਏ ਤਾਂ ਹਰ ਇੱਕ ਬੱਚੇ ਦੇ ਮਾਪਿਆਂ ਨੂੰ ਪੰਜ ਸੱਤ ਹਜ਼ਾਰ ਦਾ ਫਾਇਦਾ ਹੋ ਸਕਦਾ?
ਮੈਂ ਕਹਿਣਾ ਚਾਹਾਂਗਾ ਵੀ ਵੇਖੋ, ਹਰ ਪੇਰੈਂਟਸ ਦਾ ਇੱਕ ਬੱਚੇ ਦੇ ਮਗਰ ਸੱਤ ਤੋਂ ਅੱਠ ਹਜ਼ਾਰ ਰੁਪਇਆ ਬਚਾਇਆ ਜਾ ਸਕਦਾ ਹੈ। ਇਹ ਛੋਟੀ ਜਿਹੀ ਗੱਲ ਤੇ ਸਰਕਾਰ ਧਿਆਨ ਕਰਦੇ। ਉਹ ਇਹ ਆ ਵੀ ਜਿਵੇਂ ਆਪਾਂ ਹੁਣ ਵੇਖਦੇ ਆ ਵੀ ਹਰ ਸਾਲ ਸਬਜੈਕਟ ਚੇਂਜ ਹੋ ਜਾਂਦੇ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਆਪਣੇ ਦੇਸ਼ ਵਿੱਚ ਕਿਹੜੀ ਇ- ਇਤਿਹਾਸ ਜਿਹੜਾ ਉਹੀ ਇਤਿਹਾਸ ਆ, ਜਾਂ ਆਪਣੀ ਕੋਈ ਪੁਰਾਣਾ ਭੂਗੋਲ ਆ ਉਹ ਵੀ ਉਹੀ ਭੂਗੋਲ ਆ, ਅੰਗਰੇਜ਼ੀ ਦੀ ਕਿਤਾਬ ਆ ਉਹ ਅੰਗਰੇਜ਼ੀ ਆ, ਹਿੰਦੀ ਦੀ ਕਿਤਾਬ, ਪਰ ਉਹ ਚੇਂਜ ਕਿਉਂ ਹੁੰਦੀਆਂ ਨੇ? ਕੀ ਆਪਾਂ ਐਡੀ ਨਵੀਂ ਸਾਇੰਸ ਦੀ ਖੋਜ ਕਰਦੇ ਜਿਹੜਾ ਆਪਾਂ ਨੂੰ ਨਵੇਂ ਸਬਜੈਕਟ ਪਾਉਣੇ ਪੈਂਦੇ ਆ?
ਜੀ।
ਪੰਜਾਬ ਸਰਕਾਰ ਨੂੰ ਚਾਹੀਦਾ ਵੀ ਹਰ ਸਕੂਲ ਤੇ ਲਾਗੂ ਕਰੇ ਵੀ ਕਿਸੇ ਵੀ ਕੋਈ ਵੀ ਸਕੂਲ ਆਪਦਾ ਤਿੰਨ ਸਾਲ ਸਬਜੈਕਟ ਚੇਂਜ ਨਹੀਂ ਕਰੇਗਾ, ਤਾਂ ਜੋ ਜਿਹੜੀਆਂ ਕਿਤਾਬਾਂ ਨੇ ਉਹ ਛੋਟੇ ਬੱਚਿਆਂ ਦੇ ਕੰਮ ਆਉਣ, ਕਿਸੇ ਗਰੀਬ ਦੇ ਕੰਮ ਆ ਜਾਣ, ਹਰ ਬੰਦੇ ਨੂੰ ਮਤਲਬ ਕਿ ਨਵੀਆਂ ਕਿਤਾਬਾਂ ਨਾ ਲੈਣੀਆਂ ਪੈਣ। ਇਹ ਜੇ ਹੁਣ ਮੰਨ ਲਓ ਜੇ ਕੋਈ ਬੰਦਾ ਕਲਾਸ ਮੰਨ ਲਓ ਕੋਈ ਸਕੂਲ ਚੇਂਜ ਵੀ ਕਰਨਾ ਚਾਹੁੰਦਾ ਹੈ, ਉਹ ਇੱਕ ਕਿਤਾਬ ਲਿਆਵੇ ਜਿਹਦੇ ਵਿੱਚ ਨਵਾਂ ਕੋਈ ਇੱਕ ਅੱਧਾ ਸਬਜੈਕਟ ਆਉਂਦਾ ਪਾ ਕੇ, ਸਿਰਫ ਤਾਂ ਜੋ ਪੇਰੈਂਟਸ ਨੂੰ ਇੱਕ ਗਾਈਡ ਖਰੀਦਣੀ ਪਵੇ, ਪੂਰੀਆਂ ਕਿਤਾਬਾਂ ਨਾ ਖਰੀਦਣੀਆਂ ਪੈਣ। ਉਹ ਕਿਤਾਬ ਦੀ ਕੀਮਤ ਵੱਧ ਤੋਂ ਵੱਧ ਸੌ ਡੇਢ ਸੌ ਰੁਪਏ ਹੁੰਦੀ ਹੈ, ਜਿਹੜੀ ਕਿ ਪੇਰੈਂਟਸ ਨੂੰ ਅੱਠ ਸੌ ਨੌ ਸੌ ਦੀ ਲਾਈ ਜਾਂਦੀ ਆ। ਇਹ ਜਦੋਂ ਸਰਕਾਰ ਕੋਈ ਵੀ ਆਉਂਦੀ ਹੈ, ਇਹ ਚੀਜ਼ਾਂ ਇਹਨਾਂ ਨੂੰ ਹੁਣ ਲਾਗੂ ਕਰਨੀਆਂ ਚਾਹੀਦੀਆਂ ਨੇ ਪੇਪਰਾਂ ਤੋਂ ਪਹਿਲੋਂ। ਜਦੋਂ ਪੇਪਰ ਖਤਮ ਹੋ ਜਾਂਦੇ ਆ ਉਦੋਂ ਐਲਾਨ ਕਰ ਦਿੰਦੇ ਜੀ ਇਹ ਹੁਣ ਇੰਜ ਨਹੀਂ ਹੋਏਗਾ, ਵਰਦੀਆਂ ਚੇਂਜ ਨਹੀਂ ਹੋਣਗੀਆਂ, ਉਹ ਨਹੀਂ ਹੋਣਗੀਆਂ। ਮੈਂ ਤੁਹਾਨੂੰ ਇੱਕ ਸ਼ਾਰਟਕਟ ਜਿਹੀ ਗੱਲ ਦੱਸਦਾ, ਤੁਸੀਂ ਕੋਈ ਵੀ ਕਿਤਾਬ ਚੁੱਕ ਕੇ ਵੇਖ ਲਓ ਪਿਛਲੇ ਸਾਲ ਦੀ ਤੇ ਇਸ ਸਾਲ ਦੀ, ਉਹਦੇ 'ਚ ਪਹਿਲੀ ਕਿਤਾਬ 'ਚ ਲਿਖਿਆ ਹੁੰਦਾ ਕਾਕਾ ਕੌਲੀ ਨਾਲ ਪਾਣੀ ਪੀਂਦਾ ਤੇ ਦੂਜੀ 'ਚ ਲਿਖ ਦੇਣਗੇ ਕਾਕਾ ਗਲਾਸ ਨਾਲ ਪਾਣੀ ਪੀਂਦਾ। ਸਿਰਫ ਉਹ ਕੌਲੀ ਗਲਾਸ ਬਦਲਣ 'ਚ ਜਿਹੜਾ ਮਾਂ ਪਿਓ ਆ, ਸਾਰਾ ਕੁਝ ਉਹ ਬਿਲਕੁਲ,
ਮਤਲਬ ਕਹਾਣੀਆਂ ਉਹ ਮਟੀਰੀਅਲ ਕਿਤਾਬ 'ਚ ਉਹੀ ਰਹਿੰਦਾ, ਬਸ ਥੋੜੇ ਬਹੁਤੇ ਨਾਂ ਨੂੰ ਬਦਲ ਕੇ ਤੇ ਹਰ ਸਾਲ ਬੱਚਿਆਂ ਨੂੰ ਨਵੀਆਂ ਕਿਤਾਬਾਂ ਲਾ ਦਿੰਦੇ ਨੇ।
ਹਾਂ, ਹੁਣ ਮੈਨੂੰ ਦੱਸੋ ਵੀ ਅੰਗਰੇਜ਼ੀ ਦੀ ਗ੍ਰਾਮਰ 'ਚ ਕਿਹੜੇ ਨਵੇਂ ਸ਼ਬਦ ਆਉਂਦੇ ਜਿਹੜੇ ਤੁਸੀਂ ਅੰਗਰੇਜ਼ੀ ਦੀ ਕਿਤਾਬ ਬਦਲਦੇ ਜੇ? ਹਿੰਦੀ ਦੀ ਕਿਤਾਬ ਉਹੀ ਵਰਣਮਾਲਾ, ਉਹੀ ਸੈਂਟੈਂਸ, ਉਹੀ ਉਹ ਪਰਿਆਇਵਾਚੀ ਸ਼ਬਦ, ਸਾਰਾ ਕੁਝ ਉਹ, ਕੋਈ ਨਵਾਂ ਤਾਂ ਆ ਨਹੀਂ ਗਿਆ। ਤੁਸੀਂ ਕਿਉਂ ਕਿਤਾਬਾਂ ਚੇਂਜ ਕਰਦੇ ਜੇ? ਵਰਦੀਆਂ ਕਿਉਂ ਚੇਂਜ ਕਰਦੇ ਜੇ? ਮੈਨੂੰ ਇਹ ਨਹੀਂ ਸਮਝ ਆਉਂਦੀ। ਇਸ ਕਰਕੇ ਮੈਂ ਤੁਹਾਡੇ ਥਰੂ ਸਰਕਾਰ ਦੇ ਅੱਗੇ ਬੇਨਤੀ ਕਰਾਂਗਾ ਵੀ ਅੱਜ ਕੱਲ੍ਹ ਹਰ ਬੰਦਾ ਭਾਜੀ ਮਿਹਨਤ ਨਾਲ ਪੈਸਾ ਕਮਾ ਰਿਹਾ, ਉਸੇ ਮਿਹਨਤ ਦੀ ਕਮਾਈ 'ਚੋਂ ਬੱਚੇ ਪਾਲ ਲਿਆ। ਮੋਟੀ ਗੱਲ ਇਹ ਵੀ ਜਿਹੜਾ ਮਿਡਲ ਕਲਾਸ ਬੰਦਾ ਆ ਨਾ, ਉਹ ਆਪਣੇ ਜਿਹੜਾ ਇਹ ਜਿੰਨੀ ਵੀ ਕਮਾਈ ਕਰਦਾ ਨਾ, ਉਹ ਆਪਦੇ ਆਟੇ ਜੋਗੇ ਪੈਸੇ ਕੱਢ ਕੇ ਤੇ ਬਾਕੀ ਸਕੂਲੇ ਦੇ ਆਉਂਦਾ, ਤਾਂ ਜੋ ਮੇਰਾ ਬੱਚਾ ਪੜ੍ਹ ਕੇ ਕੋਈ ਚੰਗਾ ਭਵਿੱਖ ਬਣਾ ਸਕੇ।
ਹੂੰ ਹੂੰ।
ਤੇ ਮੈਂ ਸਰਕਾਰ ਨੂੰ ਕਹਾਂਗਾ ਵੀ ਇਹ ਛੋਟਾ ਜਿਹਾ ਤੁਹਾਡਾ ਫੈਸਲਾ ਜਿਹੜਾ ਹਰ ਮਾਂ ਪਿਓ ਦਾ ਫਾਇਦਾ ਕਰ ਸਕਦਾ, ਇਹਦੇ 'ਚ ਕਿਸੇ ਦਾ ਕੋਈ ਨੁਕਸਾਨ ਨਹੀਂ। ਤੇ ਜਦੋਂ ਪੁਰਾਣੇ ਬੰਦੇ ਜਿਲਤਾਂ ਬੰਨ੍ਹਦੇ ਸੀ, ਉਹਨਾਂ ਦੀ ਗਰੀਬਾਂ ਦੀਆਂ ਰੋਜੀ ਰੋਟੀ ਚੱਲਦੀਆਂ ਸੀ, ਹੁਣ ਉਹ ਵੀ ਬੰਦ ਹੈ। ਨਵੀਆਂ ਕਿਤਾਬਾਂ, ਨਵੀਆਂ ਗਾਈਡਾਂ, ਨਵੇਂ ਬਸਤੇ, ਨਵੀਆਂ ਇਹ ਚੀਜ਼ਾਂ ਨੂੰ ਖਤਮ ਕਰੋ ਨਾ, ਤੁਸੀਂ ਪੜ੍ਹਾਈ 'ਚ ਕੋਈ ਨਵਾਂ ਲਿਆਓ, ਉਹਦੀ ਇੱਕ ਕਿਤਾਬ ਐਕਸਟਰਾ ਲਾ ਦਿਓ। ਮੈਂ ਤਾਂ ਇਹੀ ਤੁਹਾਡੇ ਥਰੂ ਬੇਨਤੀ ਕਰਾਂਗਾ ਸਰਕਾਰ ਦੇ ਅੱਗੇ, ਜਿਹੜੇ ਸਰਕਾਰ 'ਚ ਬੈਠੇ ਮੰਤਰੀ ਆ, ਕਿ ਮਾਂ ਪਿਓ ਦਾ ਇਹਨਾਂ ਚੀਜ਼ਾਂ 'ਚ ਫਾਇਦਾ ਕੀਤਾ ਜਾਵੇ ਤੇ ਇਹਨਾਂ 'ਚ ਧਿਆਨ ਕੀਤਾ ਜਾਵੇ।
ਅੱਛਾ, ਇੱਕ ਗੱਲ ਦੱਸੋ, ਜਿਹੜੀ ਵੀ ਪਾਰਟੀ ਦੀ ਸਰਕਾਰ ਆਉਂਦੀ ਹੈ ਜੀ, ਉਹ ਇਹ ਕਹਿੰਦੀ ਹੈ ਵੀ ਅਸੀਂ ਬਹੁਤ ਵਧੀਆ ਸਿੱਖਿਆ ਦੇ ਰਹੇ ਹਾਂ, ਪੜ੍ਹਾਈ ਦੇ ਰਹੇ ਹਾਂ, ਵਧੀਆ ਸਕੂਲ ਬਣਾ ਰਹੇ ਹਾਂ। ਇਹਦੇ ਬਾਵਜੂਦ ਵੀ ਲੋਕ ਆਪਦੇ ਜਵਾਕਾਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਉਣ ਦੀ ਬਜਾਏ ਪ੍ਰਾਈਵੇਟ ਕਿਉਂ ਪੜ੍ਹਾਉਂਦੇ ਨੇ? ਚੱਕਰ ਕੀ ਹੈ?
ਉਹਦਾ ਭਾਜੀ ਕਾਰਨ ਇਹ ਆ ਵੀ ਜਿੰਨੇ ਵੀ ਸਾਡੇ ਵੀ ਪਰਿਵਾਰ 'ਚ ਕੁਝ ਟੀਚਰ ਹੈਗੇ ਨੇ ਜਿਹੜੇ ਸਰਕਾਰੀ ਜੌਬ ਤੇ ਨੇ, ਸਰਕਾਰ ਨੂੰ ਇਹ ਚਾਹੀਦਾ ਵੀ ਜਿੰਨੇ ਵੀ ਟੀਚਰ ਆ ਉਹਨਾਂ ਦੇ ਬੱਚੇ ਉਹਨਾਂ ਦੇ ਸਕੂਲਾਂ ਦੇ ਵਿੱਚ ਹੀ ਪਾਏ ਜਾਣ, ਤਾਂ ਜੋ ਉਹਨਾਂ ਨੂੰ ਪਤਾ ਹੋਵੇ ਵੀ ਆਪਾਂ ਇਹ ਲੈਵਲ ਕਿਸ ਲੈਵਲ ਤੇ ਐਜੂਕੇਸ਼ਨ ਆਪਦੇ ਬੱਚਿਆਂ ਨੂੰ ਜੇ ਆਪਾਂ ਪਾਸੇ ਪੜ੍ਹਾ ਕੇ ਜੀ ਦਵਾਉਣੇ ਆ, ਉਹ ਆਪਦੇ ਸਕੂਲ 'ਚ ਕਿਉਂ ਨਹੀਂ ਕਰ ਸਕਦੇ। ਪਰ ਮੈਂ ਵੇਹਣਾ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਇੰਨੇ ਵੈਲ ਐਜੂਕੇਟਡ ਟੀਚਰ ਜਿਹੜੇ ਸਕੂਲਾਂ ਦੇ ਵਿੱਚ ਆ ਚੁੱਕੇ ਨੇ, ਉਹਨਾਂ ਦੀ ਬੜਾ ਸਿੱਖਿਆ ਦਾ ਮਜ਼ਾਰ ਉੱਚਾ ਹੈ, ਉਹ ਚੰਗੇ ਸਕੂਲਾਂ 'ਚੋਂ ਪੜ੍ਹ ਕੇ ਆਏ ਨੇ, ਉਹ ਕੁਛ ਕਰਨਾ ਵੀ ਚਾਹੁੰਦੇ ਨੇ। ਪਰ ਹੁਣ ਸਰਕਾਰ ਵੀ ਮੈਨੂੰ ਲੱਗਦਾ ਪੜ੍ਹਾਈ ਬਾਰੇ ਕੋਈ ਚੰਗਾ ਮਤਲਬ ਕਿ ਡਿਸੀਜਨ ਲੈਣਾ ਚਾਹੁੰਦੀ ਤੇ ਕਰਨਾ ਚਾਹੁੰਦੀ ਆ। ਇਹ ਸਿਸਟਮ ਇਹੋ ਕੀਤਾ ਜਾਵੇ ਵੀ ਉਹ ਬੱਚੇ ਜਿਹੜੇ ਉਹਨਾਂ ਦੇ ਉਸੇ ਸਕੂਲ 'ਚ ਹੀ ਉਹਨਾਂ ਨੂੰ ਪੜ੍ਹਾਇਆ ਜਾਵੇ।
ਟੀਚਰਾਂ ਦੇ ਬੱਚੇ ਮਤਲਬ ਉਹਨਾਂ ਦੇ ਸਕੂਲ 'ਚ ਹੀ ਪੜ੍ਹਨ।
ਹਾਂ ਬਿਲਕੁਲ, ਉਹਨਾਂ ਨੇ ਲਾਗੂ ਕੀਤਾ ਜਾਵੇ ਵੀ ਜਿਹੜਾ ਉਹਨਾਂ ਨੂੰ ਖਰਚੇ ਮਿਲਦੇ ਉਹ ਮਿਲਦੇ, ਜੇ ਬੱਚਾ ਤੁਹਾਡਾ ਸਰਕਾਰੀ ਸਕੂਲੇ ਪੜ੍ਹੇਗਾ ਤਾਂ ਉਹਨੂੰ ਮਿਲਣਗੇ, ਨਹੀਂ ਤਾਂ ਉਹ ਬੰਦ ਕਰ ਦਿੱਤੇ ਜਾਣ।
ਨਹੀਂ, ਐ ਨਹੀਂ ਲੱਗਦਾ ਵੀ ਸਰਕਾਰਾਂ ਵੀ ਜਿਹੜੀ ਸਰਕਾਰੀ ਸਕੂਲ ਬਹੁਤ ਵਧੀਆ ਬਣਾਉਣ ਦੇ, ਪੜ੍ਹਾਈ ਵਧੀਆ ਦੇਣ ਦੇ ਤਰਪਾਲ ਛੱਡਦੀਆਂ?
ਭਾਜੀ ਵੇਖੋ, ਬਿਲਡਿੰਗਾਂ ਬਣਾਉਣ ਨਾਲ ਸਕੂਲ ਵਧੀਆ ਨਹੀਂ ਹੁੰਦਾ। ਬੱਚੇ ਨੂੰ ਚੰਗਾ ਪੜ੍ਹਾਉਣ ਵਾਸਤੇ ਤੁਸੀਂ ਬਿਲਡਿੰਗਾਂ ਚਲੋ ਜ਼ਰੂਰੀ ਹੈ, ਪਰ ਉਹਨਾਂ ਦੇ ਮਾਈਂਡ ਚੇਂਜ ਕਰਨੇ ਪੈਣਗੇ। ਬੱਚਿਆਂ ਦੇ ਦਿਮਾਗ 'ਚ ਇਹ ਚੀਜ਼ ਪਾਉਣੀ ਪਏਗੀ ਵੀ ਤੁਹਾਨੂੰ ਇਸ ਲੈਵਲ ਤੇ ਜਾਣਾ, ਉਹ ਤਾਂ ਹੀ ਹੋ ਸਕਦਾ ਜੇ ਗਰਾਊਂਡ ਪੱਧਰ ਤੇ ਕੰਮ ਹੋਵੇ। ਬਿਲਡਿੰਗਾਂ ਨਵੀਆਂ ਬਣਾਉਣ ਨਾਲ, ਫੰਡ ਦੇ ਤੇ ਜੀ ਉਹ ਦੇਤਾ ਦੇਤਾ, ਇਹਨਾਂ ਚੀਜ਼ਾਂ ਨਾਲ ਕੁਛ ਨਹੀਂ ਹੁੰਦਾ। ਅਸੀਂ ਜਦੋਂ ਨਿੱਕੇ ਹੁੰਦੇ ਪੜ੍ਹਦੇ ਹੁੰਦੇ ਹਾਂ, ਥੱਲੇ ਬੋਰੀਆਂ ਵਿਛਾ ਕੇ ਪੜ੍ਹਦੇ ਹੁੰਦੇ ਹਾਂ ਤੇ ਸਾਨੂੰ ਡਰ ਹੁੰਦਾ ਸੀ ਵੀ ਅਸੀਂ ਆਹ ਚੀਜ਼ਾਂ ਕਰਨੀਆਂ ਪੜ੍ਹਨੀਆਂ। ਅੱਜ ਜਿੰਨੇ ਵੀ ਸਰਕਾਰੀ, ਜਿੰਨੇ ਵੀ ਚੰਗੇ ਅਹੁਦਿਆਂ ਤੇ ਅਫਸਰ ਬੈਠੇ ਨੇ, ਆਈ ਪੀ ਐਸ, I S, ਸਭ ਸਰਕਾਰੀ ਸਕੂਲਾਂ ਦੇ ਪੜ੍ਹੇ ਨੇ। ਬਿਲਡਿੰਗਾਂ ਬਣਾਉਣ ਨਾਲ ਕੁਛ ਨਹੀਂ ਹੁੰਦਾ, ਇੱਕ ਚੰਗੀ ਨਵੀਂ ਸੋਚ ਦੇਣ ਦੇ ਨਾਲ ਜਿਹੜਾ ਐਜੂਕੇਸ਼ਨ ਦਾ ਮਦਾਰ ਉੱਚਾ ਹੋਵੇਗਾ ਤੇ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਨਹੀਂ, ਇੱਕ ਕਾਰਨ ਇਹ ਦੱਸੋ ਵੀ ਕੀ ਹੁਣ ਪਹਿਲਾਂ ਨਾਲੋਂ ਸਰਕਾਰੀ ਸਕੂਲਾਂ ਦੀ ਪੜ੍ਹਾਈ ਮਾੜੀ ਹੋ ਗਈ ਜਾਂ ਲੋਕਾਂ ਦਾ ਵੀ ਦਿਮਾਗ ਥੋੜਾ ਜਿਹਾ ਖਰਾਬ ਹੋ ਗਿਆ ਵੀ ਜਿਹੜਾ ਪ੍ਰਾਈਵੇਟ ਸਕੂਲਾਂ 'ਚ ਸਾਰੇ ਲਾਉਣਾ ਚਾਹੁੰਦੇ ਨੇ?
ਭਾਜੀ ਉਹਦਾ ਕਾਰਨ ਇਹ ਆ ਵੀ ਆਪਣੇ ਜਿਹੜੇ ਲੋਕ ਆ ਨਾ, ਉਹ ਐਜੂਕੇਸ਼ਨ ਨਹੀਂ ਵੇਂਹਦੇ, ਉਹ ਫੀਸ ਵੇਂਹਦੇ ਆ।
ਵੀ ਜੇ ਹਾਂ ਡਬੂਸ ਵੇਂਦੇ ਵੀ ਉਹ ਜੇ ਉਹਦਾ ਬੱਚਾ ਪੰਦਰਾਂ ਹਜ਼ਾਰ ਵਾਲੇ 'ਚ ਪੜ੍ਹਦਾ ਤੇ ਮੇਰਾ ਬੱਚਾ ਸਤਾਰਾਂ ਹਜ਼ਾਰ ਵਾਲੇ ਫੀਸ 'ਚ ਪੜ੍ਹੇਗਾ।
ਫੀਸ ਵੇਂਦੇ ਜਾਂ ਡਫੂਸ ਵੇਂਦੇ ਆ,
ਇਹ ਐਜੂਕੇਸ਼ਨ ਨਹੀਂ ਧਿਆਨ ਦਿੰਦੇ ਵੀ ਇੱਕ ਸਰਕਾਰੀ ਸਕੂਲ ਦਾ ਬੱਚਾ ਜਾਂ ਸਾਡੇ ਕੋਲ ਜਿਹੜਾ ਨੌਕਰ ਕੰਮ ਕਰਦਾ ਉਹਦਾ ਬੱਚਾ ਸਾਡੇ ਬੱਚੇ ਨਾਲੋਂ ਜ਼ਿਆਦਾ ਐਜੂਕੇਟਡ ਨਾ। ਉਹਨਾਂ ਇੱਕ ਆਪਦਾ ਬਸ ਸਟੇਟਸ ਸੈੱਟ ਕੀਤਾ ਆ ਵੀ ਮੇਰਾ ਬੱਚਾ ਮਹਿੰਗੇ ਸਕੂਲ 'ਚ ਤੇ ਉਹ ਉਹਦੇ ਨਾਲੋਂ ਮੇਰਾ ਉਸ ਤੋਂ ਹੀ ਮਹਿੰਗੇ ਸਕੂਲ 'ਚ। ਇਹ ਚੀਜ਼ਾਂ ਚੱਲਦੀਆਂ ਨੇ। ਇਹਨਾਂ ਪੜ੍ਹ ਕੀ ਰਿਹਾ ਬੱਚਾ, ਕਰ ਕੀ ਰਿਹਾ, ਉਹ ਵੀ ਇਹਨਾਂ ਚੀਜ਼ਾਂ ਦੀ ਧਿਆਨ ਦੇਣਾ ਚਾਹੀਦਾ, ਨਾ ਕਿ ਫੀਸਾਂ ਲਈ ਧਿਆਨ ਨਾ ਦਿਓ।
ਮਤਲਬ ਸ਼ੋਸ਼ੇਬਾਜ਼ੀ।
ਵਰਦੀ ਵਧੀਆ ਪਾ ਰਿਹਾ ਜੀ, ਉਹਨੂੰ ਕਾਰ ਤੇ ਲੈਣ ਆ ਰਹੇ। ਹੁਣ ਕਈਆਂ ਸਕੂਲਾਂ 'ਚ ਮੈਂ ਵੇਖਿਆ, ਉਹ ਕਹਿਣਗੇ ਜੀ ਅੱਜ ਖੀਰ ਬਣਾ ਕੇ ਬੱਚਾ ਲੈ ਕੇ ਆਵੇ, ਅੱਜ ਉਹ ਸੈਂਡਵਿਚ ਬਣਾ ਕੇ ਲੈ ਕੇ ਆਵੇ। ਉਹ ਆਪ ਤਾਂ ਪੜ੍ਹਦਾ ਹੀ ਪੜ੍ਹਦਾ, ਨਾਲ ਉਹਨੇ ਟੱਬਰ ਨੂੰ ਵੀ ਪੜ੍ਹਨੇ ਪਾਇਆ ਹੁੰਦਾ।
ਅੱਛਾ, ਇੱਕ ਜਿਹੜਾ ਸਰਕਾਰੀ ਸਕੂਲਾਂ ਦੇ ਜਿਹੜੇ ਟੀਚਰ ਨੇ, ਹਰ ਥਾਂ ਤੇ ਉਹਨਾਂ ਦੀ ਡਿਊਟੀ ਲਾ ਦਿੱਤੀ ਜਾਂਦੀ ਹੈ।
ਨਹੀਂ, ਸਰਕਾਰ ਨੇ ਤਾਂ ਬੰਦ ਕਰਤਾ ਨਾ ਚੀਜ਼ਾਂ।
ਪਹਿਲਾਂ ਤਾਂ ਪਹਿਲਾਂ ਵੇਖੋ, ਪਹਿਲਾਂ ਤਾਂ ਜਿੰਨੇ ਟੀਚਰ ਚਾਹੀਦੇ ਨੇ ਉਸ ਤੋਂ ਤਿੰਨ ਗੁਣਾ ਟੀਚਰ ਪੰਜਾਬ 'ਚ ਘੱਟ ਨੇ ਸਰਕਾਰੀ ਸਕੂਲਾਂ 'ਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਦੂਜੀ ਗੱਲ ਕਿ ਜਿੰਨੇ ਹੈਗੇ ਨੇ, ਵੋਟਾਂ ਬਣਾਉਣ ਲਈ ਵੀ ਉਹਨਾਂ ਦੀ ਡਿਊਟੀ, ਵੋਟਾਂ ਪਾਉਣ ਲਈ ਵੀ ਉਹਨਾਂ ਦੀ ਡਿਊਟੀ, ਕਰੋਨਾ ਦੇ ਅੰਕੜੇ ਇਕੱਠੇ ਕਰਨੇ ਚਲੋ ਲਾ ਦਿਓ ਮਾਸਟਰਾਂ ਨੂੰ, ਹਲਕਿਆਂ ਕੁੱਤਿਆਂ ਦਾ ਡਾਟਾ ਇਕੱਠਾ ਕਰਨਾ ਚਲੋ ਲਾ ਦਿਓ ਮਾਸਟਰ ਨੂੰ, ਪਿੰਡ 'ਚ ਮੱਝਾਂ ਕਿੰਨੀਆਂ ਸੂਈਆਂ ਨੇ ਇਹਦਾ ਡਾਟਾ ਇਕੱਠਾ ਕਰਨਾ ਲਾ ਦਿਓ ਮਾਸਟਰਾਂ ਨੂੰ।
ਨਹੀਂ ਨਹੀਂ ਨਹੀਂ, ਇਹ ਗਲਤ ਚੀਜ਼ ਹੈ।
ਐ ਨਹੀਂ ਲੱਗਦਾ ਵੀ ਹੁਣ ਤੱਕ ਸਰਕਾਰਾਂ ਨੇ ਮਾਸਟਰਾਂ ਨੂੰ ਪੜ੍ਹਨ ਵਾਲੇ ਪਾਸੇ, ਪੜ੍ਹਾਉਣ ਵਾਲੇ ਪਾਸੇ ਤਾਂ ਲੱਗਣ ਹੀ ਨਹੀਂ ਦਿੱਤਾ?
ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਆ। ਇਹ ਤੋਂ ਤਾਂ ਕਿ ਵਿਚਾਰੇ ਉਹ ਕਿਸੇ ਵੇਲੇ ਪਹਿਲੋਂ, ਹੁਣ ਤਾਂ ਥੋੜ੍ਹਾ ਸਿਸਟਮ ਚੇਂਜ ਹੋਇਆ, ਵੈਕਸੀਨ ਵਗੈਰਾ ਲਾਉਣ ਵੀ ਟੀਚਰ ਹੀ ਜਾਂਦੇ ਰਹੇ ਨੇ, ਮਰਦਮਸ਼ੁਮਾਰੀ ਵੀ ਟੀਚਰ ਕਰਨ, ਬੂਹਿਆਂ ਦੇ ਉਹ ਨੰਬਰ ਵੀ ਟੀਚਰ ਲਿਖਣ, ਉਹਨਾਂ ਦੀਆਂ ਗਲਤ ਡਿਊਟੀਆਂ ਲੱਗਦੀਆਂ ਰਹੀਆਂ।
ਹੂੰ ਹੂੰ
ਤਾਂ ਜੋ ਐਜੂਕੇਸ਼ਨ ਵਾਲੇ ਜਿਹੜਾ ਉਹਨਾਂ ਦਾ ਕੰਮ, ਉਹਨਾਂ ਲਈ ਧਿਆਨ ਦੇਣਾ ਚਾਹੀਦਾ, ਜਿਹਦੇ ਲਈ ਉਹਨਾਂ ਸਿੱਖਿਆ ਲਈ ਆ। ਉਹ ਮੱਝਾਂ ਗਿਣਨ ਲਈ ਜਾਂ ਇਹਨਾਂ ਚੀਜ਼ਾਂ ਲਈ ਟੀਚਰਾਂ ਨੂੰ ਨਹੀਂ ਲਾਉਣਾ ਚਾਹੀਦਾ, ਉਹਨਾਂ ਲਈ ਧਿਆਨ ਦੇਣਾ ਚਾਹੀਦਾ। ਇਹ ਚੀਜ਼ ਤੁਹਾਡੀ ਬਿਲਕੁਲ ਸਹੀ ਹੈ।
ਇੱਕ ਮਿੱਤਰੋ, ਹੁਣ ਹੋਰ ਕੰਮ ਸਰਕਾਰਾਂ ਨੇ ਕਰਤਾ ਵੀ ਮਿਡ ਡੇ ਮੀਲ ਸ਼ੁਰੂ ਕਰਤੇ ਸਕੂਲਾਂ 'ਚ। ਚਲੋ ਮਾੜੀ ਗੱਲ ਨਹੀਂ, ਪਰ ਉਹਦੇ ਲਈ ਸਟਾਫ ਵੱਖਰਾ ਰੱਖਣਾ ਚਾਹੀਦਾ ਸੀ। ਹੁਣ ਮਾਸਟਰ ਸਾਰਾ ਦਿਨ ਕੜ੍ਹੀ ਬਣਾਉਂਦੇ ਰਹਿੰਦੇ ਨੇ, ਉਹ ਚੌਲ ਬਣਾਉਣ 'ਚ ਲੱਗੇ ਰਹਿੰਦੇ ਨੇ, ਤੇ ਕੜ੍ਹੀ ਚੌਲ ਖਾ ਕੇ ਫਿਰ ਨੀਂਦ ਵੀ ਥੋੜ੍ਹੀ ਥੋੜ੍ਹੀ ਆਉਂਦੀ ਆ, ਮੈਨੂੰ ਤਾਂ ਆਪ ਆਉਂਦੀ ਭਾਈ। ਤਾਂ ਫੇਰ ਕਿਹੜੇ ਵੇਲੇ ਉਹ ਜਵਾਕਾਂ ਨੂੰ ਪੜ੍ਹਾਉਣਗੇ ਤੇ ਕਿਹੜੇ ਵੇਲੇ ਸਿੱਖਿਆ ਦਾ ਮਿਆਰ ਉੱਪਰ ਹੋਏਗਾ? ਬਾਈ ਜੀ ਬਹੁਤ ਸ਼ੁਕਰੀਆ, ਧੰਨਵਾਦ ਜੀ,
thank you, ਬੜੀ ਮਿਹਰਬਾਨੀ ਜੀ ਸਾਰਿਆਂ ਨੂੰ। ਬਾਕੀ ਮੈਂ ਰਿਕੁਐਸਟ ਕਰਾਂਗਾ ਸਰਕਾਰ ਇੰਨੀ ਛੋਟੀ ਚੀਜ਼ ਤੇ ਧਿਆਨ ਦੇਵੇ ਤਾਂ ਜੋ ਮਾਂ ਪਿਓ ਦੇ ਪੈਸੇ ਬਚ ਸਕਣ ਤੇ ਸਰਕਾਰ ਦੀ ਵਾਹ ਵਾਹ ਹੋਵੇ, ਭਾਵੇਂ ਜਿਹੜੀ ਵੀ ਸਰਕਾਰ ਹੈ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਜੀ। Thank you.
ਮਿਹਰਬਾਨੀ, ਧੰਨਵਾਦ।